ਸਾਡਾ ਜੋ ਸਰੀਰ ਹੈ, ਉਹ ਅਗਰ ਸਹੀ ਕੰਮ ਕਰਨਾ ਚਾਹੁੰਦਾ ਹੈ, ਯਾਨੀ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਰੀਰ ਸਹੀ ਤਰੀਕੇ ਨਾਲ ਕੰਮ ਕਰਦਾ ਰਹੇ, ਤੇ ਇਹਦਾ pH level ਜਿਹੜਾ ਹੈ, ਇਹ ਇੱਕ ਇੰਪੋਰਟੈਂਟ ਰੋਲ ਅਦਾ ਕਰਦਾ ਹੈ। ਇੱਕ ਜਿਹੜਾ ਸਿਹਤਮੰਦ ਵਿਅਕਤੀ ਹੁੰਦਾ ਹੈ, ਉਹਦੇ ਖੂਨ ਦਾ ਜੋ pH level ਹੈ, ਉਹ 7.35 ਤੋਂ ਲੈ ਕੇ 7.45 ਦੇ ਵਿੱਚ ਹੁੰਦਾ ਹੈ। ਇਹ ਥੋੜਾ ਜਿਹਾ ਖਾਰਾ ਹੁੰਦਾ ਹੈ, ਜਿਹਨੂੰ ਆਪਾਂ ਇੰਗਲਿਸ਼ 'ਚ ਐਲਕਲਾਈਨ ਕਹਿੰਦੇ ਹਾਂ। ਜਿਹੜਾ ਸਾਡਾ ਸਰੀਰ ਹੈ, ਉਹ ਇਸ pH ਦੇ ਲੈਵਲ ਨੂੰ ਮੇਨਟੇਨ ਕਰਨ ਵਾਸਤੇ ਬਹੁਤ ਸਾਰੀਆਂ ਗੁੰਝਲਦਾਰ ਜਿਹੜੀਆਂ ਕਿਰਿਆਵਾਂ ਨੇ, ਉਹਨਾਂ ਦੀ ਵਰਤੋਂ ਕਰਦਾ ਹੈ। ਜੇਕਰ ਸਾਡੇ ਖੂਨ ਦਾ pH level ਇਹ ਜਿਹੜੀ ਸੀਮਾ ਮੈਂ ਤੁਹਾਨੂੰ ਦੱਸੀ ਹੈ, ਉਸ ਤੋਂ ਥੋੜਾ ਜਿਹਾ ਵੀ ਉੱਪਰ ਹੋਵੇ ਜਾਂ ਨੀਚੇ ਹੋਵੇ, ਤਾਂ ਬਹੁਤ ਸਾਰੀਆਂ ਗੰਭੀਰ ਸਿਹਤ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਜੇ ਸਾਡੇ ਖੂਨ ਦਾ pH level 7.35 ਤੋਂ ਥੱਲੇ ਜਾਂਦਾ ਹੈ, ਤਾਂ ਇਸ ਸਥਿਤੀ ਨੂੰ ਐਸਿਡੋਸਿਸ ਜਾਂ ਅਮਲਤਾ ਕਿਹਾ ਜਾਂਦਾ ਹੈ। ਇਸ ਦੇ ਉਲਟ ਜੇ ਖੂਨ ਦਾ pH level 7.45 ਤੋਂ ਉੱਪਰ ਜਾਂਦਾ ਹੈ, ਤਾਂ ਇਸ ਸਥਿਤੀ ਨੂੰ ਐਲਕਲੋਸਿਸ ਯਾਨੀ ਖਾਰਾਪਨ ਕਿਹਾ ਜਾਂਦਾ ਹੈ। ਸਾਡੇ ਪੂਰੇ ਸਰੀਰ ਦਾ pH level ਇੱਕੋ ਜਿਹਾ ਨਹੀਂ ਹੁੰਦਾ। ਸਰੀਰ ਦੇ ਵੱਖ-ਵੱਖ ਹਿੱਸਿਆਂ ਦਾ pH level ਵੱਖ-ਵੱਖ ਹੁੰਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਉਹ ਸਰੀਰ ਦਾ ਖਾਸ ਹਿੱਸਾ ਕਿਹੜਾ ਕੰਮ ਕਰਦਾ ਹੈ। ਐਗਜ਼ਾਮਪਲ ਦੇ ਵਾਸਤੇ, ਸਾਡਾ ਜੋ ਪੇਟ ਹੁੰਦਾ ਹੈ, ਉਸ ਦੇ ਵਿੱਚ ਜੋ ਪਾਚਕ ਰਸ ਹੁੰਦਾ ਹੈ, ਉਸ ਦਾ pH level ਬਹੁਤ ਘੱਟ ਹੁੰਦਾ ਹੈ। ਇਹ ਲਗਭਗ 1.5 ਤੋਂ ਲੈ ਕੇ 3.5 ਦੇ ਵਿੱਚ ਹੁੰਦਾ ਹੈ, ਜੋ ਕਿ ਕਾਫੀ ਜ਼ਿਆਦਾ ਤੇਜ਼ਾਬੀ ਹੈ। ਇਹ ਜੋ pH level ਹੈ, ਤੇਜ਼ਾਬੀ ਲੈਵਲ ਜੋ ਹੈ, ਇਹ ਭੋਜਨ ਨੂੰ ਹਜ਼ਮ ਕਰਨ 'ਚ ਮਦਦ ਕਰਦਾ ਹੈ ਅਤੇ ਭੋਜਨ ਦੇ ਨਾਲ ਜਿਹੜੇ ਹਾਨੀਕਾਰਕ ਜੀਵਾਣੂ ਪੇਟ ਵਿੱਚ ਪਹੁੰਚ ਜਾਂਦੇ ਹਨ, ਉਹਨਾਂ ਨੂੰ ਮਾਰਨ ਵਿੱਚ ਮਦਦ ਕਰਦਾ ਹੈ। ਸਾਡੀ ਜਿਹੜੀ ਸਕਿਨ ਹੈ, ਸਾਡੀ ਜੋ ਚਮੜੀ ਹੈ, ਉਹਦਾ pH level ਵੀ ਤੇਜ਼ਾਬੀ ਹੁੰਦਾ ਹੈ, ਜੋ ਕਿ 4.5 ਤੋਂ ਲੈ ਕੇ 6.5 ਦੇ ਵਿਚਕਾਰ ਹੁੰਦਾ ਹੈ। ਇਹ ਤੇਜ਼ਾਬੀ ਲੈਵਲ ਚਮੜੀ ਨੂੰ ਜੀਵਾਣੂਆਂ ਤੋਂ ਬਚਾਉਂਦਾ ਹੈ। ਸਾਡੀ ਲਾਰ ਦਾ pH level 6.5 ਤੋਂ ਲੈ ਕੇ 7.5 ਦੇ ਵਿਚਕਾਰ ਹੁੰਦਾ ਹੈ। ਜੋ ਸਾਡਾ ਪੇਸ਼ਾਬ ਹੈ, ਉਸ ਦਾ pH level 4.6 ਤੋਂ ਲੈ ਕੇ 8 ਦੇ ਵਿੱਚ ਵੱਖ-ਵੱਖ ਹੋ ਸਕਦਾ ਹੈ। ਸੰਖੇਪ ਦੇ ਵਿੱਚ ਅਗਰ ਗੱਲ ਕਰੀਏ ਤੇ ਸਾਡਾ ਜੋ ਸਰੀਰ ਹੈ, ਉਹਦੀ ਜੇ ਸਿਹਤ ਨੂੰ ਆਪਾਂ ਬਣਾ ਕੇ ਰੱਖਣਾ ਹੈ, ਤਾਂ ਜੋ ਖੂਨ ਦਾ pH level ਹੈ, ਉਹ 7.35 ਤੋਂ ਲੈ ਕੇ 7.45 ਦੇ ਵਿਚਕਾਰ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਦ ਕਿ ਸਰੀਰ ਦੇ ਜਿਹੜੇ ਹੋਰ ਹਿੱਸੇ ਆ, ਉਹਨਾਂ ਦਾ pH level ਕੰਮ ਦੇ ਅਨੁਸਾਰ ਵੱਖ-ਵੱਖ ਹੁੰਦਾ ਹੈ। Thank you very much.